ਦੇਖੋ, ਗੱਲ ਨਾ ਤਾਂ ਕਿਸੇ ਕਰਨਲ ਦੀ ਹੈ, ਨਾ ਹੀ ਕਿਸੇ ਗ- ਮੈਂ ਜਿਹੜੀ ਗੱਲ ਵਾਸਤੇ ਇੱਥੇ ਆਇਆ ਉਹ ਇਹ ਆ ਕਿ ਲੋਕ ਇਹ ਗੱਲ ਸਮਝਣ ਕਿ ਪੰਜਾਬ ਦੇ ਵਿੱਚ ਜਿਹੜਾ ਰਾਜ ਆ ਉਹ ਪੁਲਿਸ ਦਾ ਹੋ ਗਿਆ ਆ।
ਹੂੰ ਹੂੰ
ਪੰਜਾਬ ਦੇ ਵਿੱਚ ਇੰਨੀ ਖੁੱਲ੍ਹ ਜਿਹੜੀ ਆ ਪੁਲਿਸ ਨੂੰ ਦਿੱਤੀ ਗਈ ਆ, ਜਿਹਨੂੰ ਮਰਜ਼ੀ ਗੋਲੀ ਮਾਰ ਦਿਓ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ, ਜਿਹਨੂੰ ਮਰਜ਼ੀ ਜੋ ਮਰਜ਼ੀ ਕਰ ਦਿਓ, ਇੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਇਸ ਅੱਜ ਜਿਹੜਾ ਇੱਥੇ ਧਰਨਾ ਲੱਗਾ, ਸੁਣੋ, ਇਹ ਤਾਂ ਹੁਣ ਇਹਨਾਂ ਦਾ ਆਰਮੀ ਦਾ ਕਰਨਲ ਸੀ ਤੇ ਉਹਨਾਂ ਨੇ ਧਰਨਾ ਲਾ ਲਿਆ।
ਹੂੰ ਹੂੰ
ਜਿਹੜੇ ਮਾਤੜ ਲੋਕ ਰੋਜ਼ ਕੁੱਟੇ ਜਾਂਦੇ ਨੇ, ਉਹਨਾਂ ਲਈ ਧਰਨਾ ਕੌਣ ਲਾਏਗਾ?
ਹੂੰ
ਮਸਲਾ ਇਹ ਆ ਕਿ ਉਹਨਾਂ ਲਈ ਕੌਣ ਉੱਠੇ? ਉਹਨਾਂ ਲਈ ਕੋਈ ਨਹੀਂ ਉੱਠਦਾ ਵੀਰੇ। ਉਹਨਾਂ ਲਈ ਉੱਠਣਾ ਸੀਗਾ ਖਾਲਸੇ ਨੇ।
ਹੂੰ
ਸਾਡੀਆਂ ਇੰਡੀਵਿਜੂਅਲ ਜਿਹੜੀਆਂ ਜਥੇਬੰਦੀਆਂ ਨੇ, ਸਾਡੀਆਂ ਜਿਹੜੀਆਂ ਖੇਤਰੀ ਪਾਰਟੀਆਂ ਸੀ, ਉਹ ਤਾਂ ਲੜ ਲੜ ਕੇ ਮਰ ਚੱਲੇ ਨੇ, ਆਪਸ 'ਚ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਡੇ ਆ, ਕੋਈ ਕਿਸੇ ਨੂੰ ਬਦਲੀ ਜਾਂਦਾ, ਕੋਈ ਸੁੱਟੀ ਜਾਂਦਾ, ਕੁਛ ਕਰੀ ਜਾਂਦਾ।
ਆਪਸ 'ਚ ਉਲਝੇ ਪਏ ਆ ਖਾਲਸੇ।
ਸੋ ਜਿੰਨਾ ਚਿਰ ਇੱਥੇ ਖਾਲਸਾਈ ਰਹੁ ਰੀਤਾਂ ਦੇ ਨਾਲ ਲੋਕ ਖੜੇ ਨਹੀਂ ਹੁੰਦੇ, ਓਨਾ ਚਿਰ ਇਸ ਧਰਤੀ ਦੇ ਉੱਤੇ ਕਿਸੇ ਦਾ ਨਿਪਟਾਰਾ ਨਹੀਂ ਹੋਣਾ।
ਹੂੰ
ਲੋਕ ਛਿੱਤਰ ਖਾਂਦੇ ਰਹਿਣਗੇ, ਕੁੱਟ ਖਾਂਦੇ ਰਹਿਣਗੇ, ਬੇਇੱਜ਼ਤੀ ਕਰਾਉਂਦੇ ਰਹਿਣਗੇ। ਜੋ ਇਸ ਮੁੱਖ ਮੰਤਰੀ ਨੇ ਕਿਸਾਨਾਂ ਨਾਲ ਕੀਤਾ, ਇਹ ਪੂਰੀ ਜਿਹੜੀ ਦੁਨੀਆ ਦੀ ਹਿਸਟਰੀ ਆ ਉਹਦੇ ਵਿੱਚ ਕਦੀ ਨਹੀਂ ਹੋਇਆ। ਇਹ ਆਰਮ ਸਟਰਗਲ ਕਰਦੀਆਂ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਦੀ ਵੀ ਜੇ ਕਿਤੇ ਗੱਲਬਾਤ ਹੋਈ ਕਿਸੇ ਮਸਲੇ ਤੇ ਜਾ ਕੇ, ਤੇ ਜਿੰਨਾ ਚਿਰ ਉਹ ਸੇਫ ਆਪਣੇ ਟਿਕਾਣੇ ਤੇ ਨਹੀਂ ਪਹੁੰਚ ਗਏ, ਓਨਾ ਚਿਰ ਕਦੀ ਵੀ ਉਹਨਾਂ ਤੇ ਐਕਸ਼ਨ ਨਹੀਂ ਹੋਇਆ, ਨਾ ਹੀ ਕਦੀ ਅੱਜ ਤੱਕ ਇਹ ਗੱਲ ਸੁਣੀ ਗਈ ਆ।
ਹੂੰ
ਮੀਟਿੰਗ ਲਈ ਸੱਦ ਕੇ ਆਪਣੇ ਘਰ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੱਥ ਕੜੀ ਲਾ ਲੈਣੀ, ਇਹ ਪਹਿਲਾ ਕਰਮ ਜਿਹੜਾ ਆ ਉਹ ਸਟੇਟ ਦੇ ਮੁੱਖ ਮੰਤਰੀ ਨੇ ਕੀਤਾ ਆ। ਸੋ ਜੇ ਇੱਥੇ ਇੱਕ ਆਰਮੀ ਦਾ ਕਰਨਲ ਸੇਫ ਨਹੀਂ ਆ, ਤੇ ਅਸੀਂ ਤੁਸੀਂ ਕਿਵੇਂ ਸੇਫ ਆ? ਦੱਸੋ ਤੁਸੀਂ।
ਜਿਹੜੇ ਗਿਆਸਪੁਰਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਕਿਸਾਨ ਤਾਂ ਆਪ ਚਾਹੁੰਦੇ ਸੀ ਕਿ ਧਰਨਾ ਸਮਾਪਤ ਹੋਵੇ।
ਇਹ ਕੌਣ ਕੌਣ ਕੌਣ?
ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਐਮਐਲਏ ਆ।
ਮੈਂ ਵੇਖੋ, ਮੈਨੂੰ ਨਹੀਂ ਪਤਾ ਮਨਵਿੰਦਰ ਸਿੰਘ ਗਿਆਸਪੁਰਾ ਕੀ ਗੱਲ ਕਰਨੀ ਚਾਹੁੰਦੇ ਆ। ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਗਿਆਸਪੁਰਾ ਸਾਹਿਬ, ਤੁਸੀਂ ਕਿੰਨੀ ਵਾਰੀ ਕਿਸਾਨਾਂ ਦੇ ਧਰਨੇ 'ਚ ਕਿੰਨੇ ਦਿਨ ਬੈਠੇ ਹੋ?
ਹੂੰ
ਕਦੀ ਉਹਨਾਂ ਦੀ ਪੀੜ ਮਹਿਸੂਸ ਕੀਤੀ ਆ? ਇਹ ਤਾਂ ਮੈਂ ਵੀ ਚਾਹੁੰਦਾ ਸੀ ਕਿ ਧਰਨਾ ਖਤਮ ਹੋ ਜੇ, ਪਰ ਧਰਨਾ ਤਾਂ ਖਤਮ ਹੋਏ ਕਿ ਸਾਨੂੰ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਹੂੰ
ਧਰਨਾ ਖਤਮ ਕਿਸਾਨ ਚਾਹੁੰਦੇ ਹੀ ਹੋਏ, ਥੋੜ੍ਹਾ ਚਾਹੁੰਦੇ ਨਹੀਂ ਸੜਕਾਂ 'ਤੇ ਬੈਠੇ ਰਹੀਏ।
ਹੂੰ
ਪਰ ਉਹ ਜਿਹੜਾ ਰੋਲ ਉਹਨਾਂ ਕੋਲ ਤੁਹਾਡੀ ਸਰਕਾਰ ਨੇ ਕੀਤਾ ਆ, ਜਿਹੜਾ ਰੋਲ ਤੁਹਾਡੀ ਸਰਕਾਰ ਨੇ ਕੀਤਾ, ਇਹ ਨਾ ਮੁਗਲਾਂ ਨੇ, ਨਾ ਅੰਗਰੇਜ਼ਾਂ ਨੇ, ਨਾ ਕਿਸੇ ਸ਼ਾਸਕ ਨੇ ਦੁਨੀਆ ਤੇ ਕੀਤਾ ਵੀ ਘਰ ਸੱਦ ਕੇ ਉਹਨਾਂ ਨੂੰ ਮੁੜ ਕੇ ਗ੍ਰਿਫਤਾਰ ਕਰ ਲੈਣਾ। ਇਹ ਇੱਕ ਕਰਮ ਵੀ ਤੁਹਾਡੀ ਸਰਕਾਰ ਨੇ ਕੀਤਾ। ਔਰ ਮੈਂ ਮਨਿੰਦਰ ਸਿੰਘ ਗਿਆਸਪੁਰਾ ਨੂੰ ਬੜਾ ਚੰਗਾ ਬੰਦਾ ਸਮਝਦਾ ਸੀਗਾ। ਕਿਸਾਨਾਂ ਦੇ ਖਿਲਾਫ ਸਟੇਟਮੈਂਟ ਦੇਣ ਦਾ ਮਤਲਬ ਇਹ ਆ ਕਿ ਦਿੱਲੀ ਦੇ ਤਖਤ ਦਾ ਜਿਹੜਾ ਜਿਹੜਾ ਪਾਵਾ ਆ, ਉਹਨੂੰ ਘੁੱਟ ਕੇ ਹੱਥ ਜੱਫੀ ਪਾ ਲੈਣੀ ਵੀ ਕਿਤੇ ਸੀਟ ਨਾ ਥੱਲੇ ਨਿਕਲ ਜਾਏ। ਇਹਦਾ ਮਤਲਬ ਇਹ ਅੱਜ ਕਿਸਾਨੀ, ਮੈਂ ਕਿਸੇ ਬੰਦੇ ਦੀ ਗੱਲ ਨਹੀਂ ਕਰਦਾ, ਮੈਂ ਆਲ ਓਵਰ ਕਿਸਾਨੀ ਸੰਘਰਸ਼ ਦੀ ਗੱਲ ਕਰ ਰਿਹਾ ਕਿ ਸੰਘਰਸ਼ ਕਰ ਰਹੀਆਂ ਧਿਰਾਂ ਦੇ ਜਦੋਂ ਤੁਸੀਂ ਖਿਲਾਫ ਹੁੰਦੇ ਹੋ ਤਾਂ ਉਦੋਂ ਤੁਹਾਡੀ ਜ਼ਮੀਰ ਮਰ ਜਾਂਦੀ, ਉਹ ਚਾਹੇ ਗਿਆਸਪੁਰਾ ਜਾਂ ਜਿਹੜਾ ਮਰਜ਼ੀ ਹੈ।
ਹੂੰ
ਸਾਡੀ ਕਿਸੇ ਬੰਦੇ ਨਾਲ ਇੰਡੀਵਿਜੂਅਲ, ਚਾਹੇ ਕੋਈ ਕਾਮਰੇਡ ਹੈ ਜਾਂ ਕੋਈ ਦੂਜਾ, ਕਿਸੇ ਨਾਲ ਸਾਡੀ ਹੋ ਸਕਦੀ ਆ, ਸਾਡਾ ਆਪੇ 'ਚ ਵਖਰੇਵੇਂ ਵੀ ਹੋ ਸਕਦੇ ਨੇ।
ਦਾਅਵੇ ਤਾਂ ਉਹ ਅੱਜ ਹਾਂ
ਅਸੀਂ ਦਿੱਲੀ ਕਿਵੇਂ ਇਕੱਠੇ ਰਹੇ ਹਾਂ ਸਾਰੇ, ਲੰਗਰ ਸਾਰਾ ਪੰਥ ਦਾ ਹੀ ਸੀਗਾ ਤੇ ਕਾਮਰੇਡ ਜਥੇਬੰਦੀਆਂ ਵੀ ਉੱਥੋਂ ਹੀ ਲੰਗਰ ਛਕਦੀਆਂ ਸੀ, ਛਕਦੀਆਂ ਕਿ ਨਹੀਂ?
ਹੂੰ ਹੂੰ
ਸੋ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜਾ ਮਿਨੀਮਮ ਪ੍ਰੋਗਰਾਮ ਜਿਹਦੇ ਉੱਤੇ ਸਾਰਿਆਂ ਇਕੱਠੇ ਹੋਣਾ ਹੁੰਦਾ। ਸੋ ਅਸੀਂ ਉਹ ਸਾਂਝਾ ਇੱਕ ਪ੍ਰੋਗਰਾਮ ਸੀ ਜਿਹਦੇ ਲਈ ਮਜਲੂਮ ਧਿਰ ਜਿਹੜੀ ਆ ਉਹ ਕਿਸਾਨ ਸੀ ਤੇ ਖਾਲਸੇ ਦਾ ਬਿਰਦ ਕਿ ਉਹਨੇ ਖੜਨਾ ਹੀ ਮਜਲੂਮ ਨਾਲ। ਅੱਜ ਵੀ ਜਿਹੜੀ ਪੀੜਤ ਧਿਰ ਆ ਆਪਾਂ ਉਹਦੇ ਨਾਲ ਖੜੇ ਆ, ਫੌਜੀ ਕਰਕੇ ਨਹੀਂ ਖੜੇ ਹੈਗੇ, ਸਮਝਿਓ ਮੇਰੀ ਗੱਲ। ਸਾਨੂੰ ਕਿਸੇ ਨਾਲ ਇਸ ਤਰ੍ਹਾਂ ਦਾ ਕਿਸੇ ਫੋਰਸ ਨਾਲ ਕੋਈ ਲਗਾਅ ਨਹੀਂ ਹੈ, ਪਰ ਅਸੀਂ ਇਸ ਲਈ ਆਏ ਆ। ਮੈਂ ਗਿਆਸਪੁਰੇ ਦੇ ਉੱਤੇ ਮੈਨੂੰ ਸੱਚੀ ਗੁੱਸਾ ਆਉਣ ਡਿਆ ਕਿ ਉਸ ਬੰਦੇ ਨੇ ਐਡੇ ਵੱਡੇ ਸੰਘਰਸ਼ ਦੇ ਖਿਲਾਫ ਗੱਲ ਕੀਤੀ ਕਿ ਉਹ ਆਪ ਹੀ ਫਿਰ ਫਿਰ ਇਸ ਫੋਰਸ ਨੇ ਟਰਾਲੀਆਂ ਚੋਰੀ ਕਰ ਲਈਆਂ, ਸਿਲੰਡਰ ਚੋਰੀ ਕਰ ਲਏ, ਐਲਈਡੀਆਂ ਚੋਰੀ ਕਰ ਲਈਆਂ, ਚੁੱਲ੍ਹੇ ਚੋਰੀ ਕਰ ਲਏ। ਯਾਰ ਐਡਾ ਵੱਡਾ ਘਾਟਾ ਕੌਣ ਪੂਰਾ ਕਰੂਗਾ? ਇੱਕ ਕਿਸਾਨ ਆਪਣੀ ਟਰਾਲੀ ਮਰ ਕੇ ਲੈਂਦਾ, ਮਸਾਂ ਲੈਂਦਾ, ਤਿੰਨ ਤਿੰਨ ਸਾਢੇ ਤਿੰਨ ਤਿੰਨ ਲੱਖ ਦੀ ਟਰਾਲੀ ਆ ਯਾਰ, ਤੁਸੀਂ ਚੋਰੀ ਚੁੱਕ ਕੇ ਲੈ ਗਏ ਹੋ, ਤੁਸੀਂ ਲੋਕਾਂ ਨੂੰ ਖੁੱਲ੍ਹ ਦਿੱਤੀ। ਮੈਨੂੰ ਇਹ ਦੱਸੋ ਵੀ ਮੂੰਹ ਬੰਨ ਕੇ ਕਿਹੜੀ ਦੁਨੀਆ ਦੀ ਫੋਰਸ ਹੈ ਜਿਹੜੀ ਮੂੰਹ ਬੰਨ ਕੇ ਟਰਾਲੀਆਂ ਚੋਰੀ ਕਰਕੇ ਲੈ ਗਈ ਹੈ? ਮੂੰਹ ਬੰਨ ਕੇ ਚੋਰੀ ਕਰਕੇ ਲੈ ਆ ਟਰਾਲੀਆਂ ਸੰਦ ਸਾਰੇ। ਸੋ ਮੈਂ ਗਿਆਸਪੁਰਾ ਨੂੰ ਕਹਿਣਾ ਕਿ ਡਿਬੇਟ ਰੱਖ ਲਾ ਜਾਂ ਮੇਰੇ ਨਾਲ, ਮੈਂ ਤੈਨੂੰ ਦੱਸਾਂ ਕਿ ਲੋਕ ਕਿਵੇਂ ਪੀੜਤ ਨੇ, ਲੋਕ ਕਿਹੜੀ ਪੀੜਾ ਚੋਂ ਲੰਘ ਰਹੇ ਨੇ। ਜੇ ਲੀਡਰਾਂ ਨੇ ਧੋਖਾ ਕੀਤਾ ਹੋਇਆ ਜਾਂ ਲੀਡਰਾਂ ਨੇ ਗੁਨਾਹ ਕੀਤਾ ਹੋਇਆ ਤੇ ਉਹ ਭੁਗਤਣਗੇ ਵੀਰੇ, ਇੱਕ ਹੋਰ ਅਦਾਲਤ ਵੀ ਹੈਗੀ ਆ। ਪਰ ਜਿਨ੍ਹਾਂ ਨੇ ਸੱਚੇ ਸੁੱਚੇ ਤਰੀਕੇ ਨਾਲ ਲੜਾਈ ਲੜੀ ਆ, ਜਿਹੜੇ ਸੜਕਾਂ ਤੇ ਬੈਠ ਰਹੇ ਆ, ਅਸੀਂ ਉਹਨਾਂ ਲੋਕਾਂ ਨਾਲ।
ਹੂੰ ਜਿਹੜੀ ਕਰਨਲ ਦੀ ਵਾਈਫ ਨੇ ਇੱਕ ਕੱਲ ਵੀਡੀਓ ਜਾਰੀ ਕੀਤਾ, ਜਿਹੜੇ ਮਾਫੀ ਮੰਗ ਰਹੇ ਆ ਪੁਲਿਸ ਅਫਸਰ, ਉਹਨਾਂ ਨੂੰ ਉਹ ਕਹਿ ਰਹੀ ਆ ਵੀ ਜੇ ਕਰਨਲ ਸੀ, ਤੁਸੀਂ ਕਹਿ ਰਹੇ ਹੋ ਕਿ ਅਸੀਂ ਮਾਫੀ ਮੰਗਦੇ ਆ ਵੀ ਅਸੀਂ ਪਤਾ ਨਹੀਂ ਸੀ ਸਾਨੂੰ ਅਫਸਰ ਹੈ, ਪਰ ਜੇ ਹੋਰ ਕੋਈ ਹੁੰਦਾ ਤੁਸੀਂ ਉਹਦੇ ਨਾਲ ਵੀ ਇਦਾਂ ਹੀ ਕਰਦੇ, ਉਹ ਵੀ ਕਹਿ ਰਹੀ ਹੈ ਇਹ ਚੀਜ਼।
ਮਸਲਾ ਇਹੀ ਆ ਬਸ, ਮਸਲਾ ਇਹ ਨਹੀਂ, ਮੈਂ ਤੁਹਾਨੂੰ ਫੇਰ ਇਸ ਲਈ ਆਇਆ ਵੀ ਮਸਲਾ ਇਹ ਨਹੀਂ ਵੀ ਅਸੀਂ ਫੌਜੀ ਕਰਕੇ ਆਏ ਆ, ਮਸਲਾ ਇਹ ਆ ਵੀ ਜੇ ਇੱਕ ਐਡੇ ਵੱਡੇ ਆਰਮੀ ਦੇ ਅਫਸਰ ਨਾਲ ਹੋ ਸਕਦਾ ਤੇ ਆਮ ਬੰਦੇ ਦੀ ਇੱਥੇ ਇਹ ਪੁਲਿਸ ਸਟੇਟ ਬਣ ਗਈ। ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਪੁਲਿਸ ਸਟੇਟ ਬਣ ਗਈ ਆ। ਔਰ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆ ਕਿ ਤੁਹਾਨੂੰ ਲੈਣੇ ਦੇ ਦੇਣੇ ਪੈਣਗੇ ਜਿਹੜੇ ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਆ ਤੁਸੀਂ। ਔਰ ਮੈਂ ਤੁਹਾਨੂੰ ਦੱਸਦਾ, ਪਿਛਲੇ ਇਹਨਾਂ ਦੇ ਕਾਰਜਕਾਲ ਦੇ ਵਿੱਚ ਸਭ ਤੋਂ ਵੱਧ ਤਰੱਕੀਆਂ ਪੁਲਿਸ ਦੀਆਂ, ਸਭ ਤੋਂ ਵੱਧ ਭਰਤੀ ਪੁਲਿਸ ਦੀ, ਸਭ ਤੋਂ ਵੱਧ ਤਰੱਕੀਆਂ ਪੁਲਿਸ ਨੂੰ ਦਿੱਤੀਆਂ ਗਈਆਂ ਨੇ। ਪੁਲਿਸ ਸਟੇਟ ਬਣ ਗਈ ਹੈ, ਇੱਥੇ ਲੋਕਾਂ ਦਾ ਜਿਉਣਾ ਦੁੱਭਰ ਹੋਊਗਾ। ਔਰ ਨਸ਼ਿਆਂ ਦੇ ਖਿਲਾਫ ਜਿਹੜਾ ਢੋਲ ਮਾਰ ਰਹੇ ਨੇ, ਡਗਾ ਮਾਰ ਰਹੇ ਨੇ, ਮੈਂ ਤੁਹਾਨੂੰ ਸਮਝਾਂ ਇਹ ਸਭ ਕੋਈ ਡਰਾਮਾ ਆ।
ਬੁਲਡੋਜ਼ਰ ਚਲਾ ਰਹੇ ਆ।
ਕਿਸੇ ਵੀ ਸਮਗਲਰ ਦੇ ਘਰ ਨੂੰ ਹੱਥ ਨਹੀਂ ਪਿਆ ਅਜੇ ਤੱਕ, ਇਹ ਗੱਲ ਜਮਾਂ ਪੱਕੀ ਆ। ਔਰ ਜਿਹੜੀਆਂ ਇਹਨਾਂ ਦੇ ਲੀਡਰ ਸਟੇਟਮੈਂਟ ਦੇ ਰਹੇ ਨੇ ਗਲਤ ਮਲਤ, ਬਲਵੀਰ ਸਿੰਘ ਨੇ ਇਹ ਸਟੇਟਮੈਂਟ ਦਿੱਤੀ ਆ ਕਿ ਜਿਹੜੇ ਟੈਰਰਿਸਟ ਸੀਗੇ ਉਹਨਾਂ ਨੂੰ ਸਮਗਲਰ ਪੈਸੇ ਦਿੰਦੇ ਹੁੰਦੇ ਸੀ, ਹੁਣ ਉਹ ਕਨਵਰਟ ਹੋ ਗਏ ਗੈਂਗਸਟਰਾਂ 'ਚ। ਮਤਲਬ ਤੁਸੀਂ ਪੰਜਾਬ ਦੇ ਮੁੰਡੇ ਮਾਰਨੇ ਹੀ ਮਾਰਨੇ ਨੇ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਖਾੜਕੂ ਕਹਿ ਕੇ ਤੇ ਕਿਸੇ ਨੂੰ ਸਮਗਲਰ ਕਹਿ ਕੇ। ਇਹ ਇਹ ਕੰਮ ਸ਼ੁਰੂ ਹੋ ਗਿਆ ਜੀ।
ਕੀ ਲੱਗਦਾ ਮਾਹੌਲ, ਦੋ ਸਾਲ ਸਰਕਾਰ ਦੇ ਬਾਕੀ ਨੇ, ਕਿੱਧਰ ਨੂੰ ਜਾ ਰਿਹਾ ਪੰਜਾਬ?
ਵੇਖੋ ਗੱਲ ਇਹ, ਇਹਨਾਂ ਕੋਲ ਬਹੁਮਤ ਆ, ਬਹੁਮਤ ਹੋਣ ਕਰਕੇ ਦੋ ਸਾਲ ਤਾਂ ਇਹ ਕੱਢਣਗੇ।
ਹੂੰ ਹੂੰ
ਤੇ ਜੇ ਲੋਕ ਐ ਜਾਗਰੂਕ ਹੋ ਗਏ ਤੇ ਫੇਰ ਹੋ ਸਕਦਾ ਆ।
ਹੂੰ
ਔਰ ਮੈਂ ਇਹ ਵੀ ਤੁਹਾਨੂੰ ਦੱਸਦਾ ਕਿ ਇਹ ਵੀ ਹੋ ਸਕਦਾ ਕਿ bhagwant mann ਨੂੰ ਲਾਹੁਣ ਦੀਆਂ ਜਿਹੜੀਆਂ ਨੇ ਉਹ ਵੀ ਕਾਮਯਾਬ ਹੋ ਜਾਣ।
ਹੂੰ
ਇਹਨੂੰ ਤਾਂ ਪਤਾ ਹੀ ਨਹੀਂ ਬੁੱਗਾ, ਮੈਂ ਪੰਜਾਬੀ ਚ ਕਹਾਂ ਕਿ ਲੋਕ ਇੱਥੇ ਵਿਸ਼ਵਾਸ ਕਰਦੇ ਸੀ ਕਿ ਇਹਨੂੰ ਲੋਕ ਮੁੱਦਿਆਂ ਦਾ ਪਤਾ ਆ, ਇਹ ਇੱਕ ਕਲਾਕਾਰ ਬੰਦਾ ਆ, ਸੱਚਾ ਸੁੱਚਾ ਬੰਦਾ ਆ ਅੰਦਰੋਂ, ਇਹ ਗਲਤ ਨਹੀਂ ਹੋ ਸਕਦਾ।
ਹੂੰ
ਪਰ ਉਹ bhagwant mann ਦੀ ਜਿਹੜੀ ਵਾਗਡੋਰ ਆ ਉਹ ਦਿੱਲੀ ਦੇ ਹੱਥ 'ਚ ਆ। ਸਾਨੂੰ ਨਹੀਂ ਪਤਾ ਕਿਹੜੀ ਗੱਲ ਕਰਕੇ ਉਹ ਉਹਦੇ ਹੱਥ 'ਚ ਵਾਗਡੋਰ ਗਈ ਹੈ, ਸਾਨੂੰ ਨਹੀਂ ਪਤਾ। ਪਰ ਇਹ ਗੱਲ ਪੱਕੀ ਆ ਵੀ ਇੱਕ bhagwant mann ਪੰਜਾਬ ਸਟੇਟ ਦਾ ਮੁੱਖ ਮੰਤਰੀ ਨਹੀਂ, ਮੁੱਖ ਮੰਤਰੀ ਹੈ ਕੇਜਰੀਵਾਲ, ਸਿਸੋਦੀਆ ਐਂਡ ਪਾਰਟੀ। ਪੰਜਾਬ ਦੇ ਲੋਕਾਂ ਨਾਲ ਤੁਸੀਂ ਵੇਖੋ, ਇੱਥੋਂ ਦੇ ਜਿਹੜੇ ਡੀਸੀ ਨੇ, ਇੱਥੋਂ ਦੇ ਜਿਹੜੇ ਐਸਐਸਪੀ ਨੇ, ਉਹਨਾਂ ਉਹ ਉਹ ਬੰਦੇ ਲਾਏ ਨੇ, ਇੱਥੋਂ ਦੇ ਸਕੱਤਰ, ਇੱਥੋਂ ਦੇ ਪ੍ਰਿੰਸੀਪਲ ਸਕੱਤਰ ਉਹ ਲਾਏ ਨੇ, ਇੱਥੋਂ ਦੇ ਸਿੱਖਿਆ ਵਿਭਾਗ 'ਚ ਉਹ ਲਾਏ ਨੇ ਜਿਨ੍ਹਾਂ ਨੂੰ ਪੰਜਾਬੀ ਤੱਕ ਨਹੀਂ ਆਉਂਦੀ। ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਜਦੋਂ ਦੀ ਇਹ ਸਰਕਾਰ ਆਈ ਹੈ। ਬੜਾ ਚਾਅ ਸੀ ਸਾਨੂੰ ਵੀ, ਅਸੀਂ ਇੰਨਾ ਐਕਸਾਈਟਡ ਸੀ ਵੀ ਯਾਰ bhagwant mann ਜਦੋਂ ਮੁੱਖ ਮੰਤਰੀ ਬਣਿਆ ਨਾ, ਪੰਜਾਬ ਦੀ ਕਾਇਆ ਕਲਪ ਕਰ ਦੂ, ਇਹਨੂੰ ਇੱਕ ਇੱਕ ਮੁੱਦੇ ਦਾ ਪਤਾ ਆ।
ਹੂੰ ਹੂੰ
ਪਰ ਉਹਨੇ ਬੇੜਾ ਗਰਕ ਕਰਤਾ ਜੀ,
ਉਮੀਦਾਂ ਲੋਕਾਂ ਨੂੰ ਸੀਗੀਆਂ।
ਬੇੜਾ ਗਰਕ ਕਰਤਾ ਜੀ ਪੰਜਾਬ ਦਾ।
ਹੂੰ
ਔਰ ਅੱਗੇ ਤੁਸੀਂ ਵੇਖਿਓ, ਇੱਥੇ ਸਿਵਲ ਵਾਰ ਵਰਗਾ ਮਾਹੌਲ ਸ਼ੁਰੂ ਹੋਣਾ ਹੈ, ਤੁਹਾਡੇ ਸਾਹਮਣੇ ਹੋਊਗਾ।
ਮਤਲਬ ਮਾਹੌਲ ਖਰਾਬ ਹੋ ਰਿਹਾ ਦਿਨੋਂ ਦਿਨ, ਮਾਹੌਲ ਵਿਗੜ ਰਿਹਾ ਦਿਨੋਂ ਦਿਨ।
ਹਾਂਜੀ, ਵਿਗੜ ਗਿਆ ਹੈ ਜੀ, ਵਿਗੜਨਾ ਕੀ। ਇੱਕ ਕਰਨਲ ਅਹੁਦੇ ਤੇ ਕਿਸੇ ਨੂੰ ਕੁੱਟ ਦਿੱਤਾ, ਠੀਕ ਹੈ ਜੀ, ਕਿਸੇ ਨੂੰ ਜਿੱਥੇ ਮਰਜ਼ੀ ਗੋਲੀ ਮਾਰਤੀ, ਜੋ ਮਰਜ਼ੀ ਕਰਤਾ, ਕਿ ਇਹਨੂੰ ਕਿਸੇ ਨੂੰ ਪਰਵਾਹ ਹੀ ਨਹੀਂ ਕਿਸੇ ਦੀ ਹੈਗੀ।
ਬੀਜੇਪੀ ਤਾਂ ਮੁੱਖ ਮੰਤਰੀ ਨੂੰ ਘੇਰ ਰਹੀ ਹੈ, ਰਵਨੀਤ ਬਿੱਟੂ ਕਹਿ ਰਿਹਾ ਕਿ bhagwant mann ਨੇ ਗਲਤ ਕੀਤਾ।
ਅਮਿਤ ਸ਼ਾਹ ਨਾਲ ਮੀਟਿੰਗ ਤਾਂ ਕਰਕੇ ਆਇਆ ਇਹ।
ਹਾਂ
ਇਹੀ ਤਾਂ ਇਹੀ ਤਾਂ ਇਹੀ ਤਾਂ ਰਾਜਨੀਤੀ ਹੁੰਦੀ ਆ, ਹੋਰ ਕੀ ਹੁੰਦੀ ਆ ਰਾਜਨੀਤੀ ਇਹੀ ਆ।
ਹੂੰ
ਇਹਨਾਂ ਦੇ ਉੱਤੇ ਕੇਸ ਸੀਗੇ, ਇਹਨਾਂ ਦੇ ਮੁੱਖ ਮੰਤਰੀ ਦੇ ਅੰਦਰ ਰਿਹਾ ਆ।
ਹੂੰ
ਇਹ ਕਿਤੇ ਵੱਡਾ ਸਮਝੌਤਾ ਹੋਇਆ ਵੀ ਤੁਸੀਂ ਕਿਸਾਨਾਂ ਨੂੰ ਕੁੱਟ ਕੇ ਪਾਸੇ ਕਰੋ, ਅਸੀਂ ਤੁਹਾਡਾ ਸਭ ਕੁਝ ਓਕੇ।
ਮਤਲਬ ਲੋਕਾਂ ਸਾਹਮਣੇ ਜਿਹੜਾ ਬਦਨਾਮੀ bhagwant mann ਦੀ ਹੋਵੇ ਤੇ ਫਾਇਦਾ ਬੀਜੇਪੀ ਨੂੰ।
ਬਿਲਕੁਲ ਬੀਜੇਪੀ ਨੂੰ ਫਾਇਦਾ ਜੀ। ਰਾਹ ਕਿਹਨੇ ਰੋਕਿਆ ਕਿਸਾਨਾਂ ਦਾ?
ਹੂੰ ਹੂੰ
ਬੀਜੇਪੀ ਨੇ। ਤਿੰਨ ਦਿਨਾਂ ਦੇ ਵਿੱਚ ਮੁੱਖ ਮੰਤਰੀ ਨੂੰ ਕੀ ਹੋ ਗਿਆ? ਤਿੰਨ ਦਿਨ ਪਹਿਲਾਂ ਦਾ ਨਾਲ ਸੀ, ਅੱਜ ਉਹਨਾਂ ਦੇ ਖਿਲਾਫ ਹੋ ਗਿਆ।
ਹੂੰ
ਐਡੀ ਕਿਹੜੀ ਗੱਲ ਆ? ਇਹ ਵੱਡਾ ਸਮਝੌਤਾ ਹੋਇਆ, ਬਹੁਤ ਵੱਡਾ ਸਮਝੌਤਾ ਹੋਇਆ ਜਿਹੜਾ ਲੋਕਾਂ ਦੀ ਨਜ਼ਰ ਤੋਂ ਪਾਸੇ ਆ ਵੀ ਨਸ਼ਰ ਹੋਊਗਾ ਜ਼ਰੂਰ ਜੀ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਬਾਬਾ ਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਸਾਰੇ ਮਸਲੇ ਤੇ ਗੱਲਬਾਤ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।